ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਆ ਸ਼ਹਿਰ ਲੁਧਿਆਣੇ ਓਮਕਾਰ ਬਾਜ਼ਾਰ ਤੇ। ਤੇ ਬਾਈ ਜੀ, ਸਤਿ ਸ੍ਰੀ ਹੋਰ ਸਿਹਤਾਂ ਠੀਕ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰੇ।
ਹਾਂਜੀ।
ਤੇ ਆਪਣੀ ਲੋਕੇਸ਼ਨ ਦੱਸ ਦਈਏ ਪਹਿਲਾਂ ਆਪਾਂ।
ਲੋਕੇਸ਼ਨ ਵੀਰੇ ਆਪਣੀ ਲੁਧਿਆਣੇ ਜਲੰਧਰ ਬਾਈਪਾਸ, ਜਦੋਂ ਆਪਾਂ ਐਂਟਰ ਕਰਦੇ ਆ ਗ੍ਰੀਨਲੈਂਡ ਸਕੂਲ ਦੇ ਵੱਡੀ ਮੂਰਤੀ ਉਹਦੇ ਬਿਲਕੁਲ ਨਾਲ ਆਪਣਾ HP ਦੇ ਪੰਪ ਦੇ ਬਿਲਕੁਲ ਨਾਲ ਆ ਆਪਣਾ ਓਮਕਾਰ ਬਾਜ਼ਾਰ ਜੀ।
Om Car Bazar. ਬਾਕੀ ਗੂਗਲ ਮੈਪ ਤੇ ਲੋਕੇਸ਼ਨ?
ਹਾਂਜੀ।
ਜੇ ਨਾ ਵੀ ਮਿਲੀ ਤਾਂ ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਲੋਕੇਸ਼ਨ ਮੰਗਾ ਲਿਓ WhatsApp ਤੇ।
ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਪੰਜਾਬ ਨੰਬਰ ਦੀਆਂ ਕਾਰਾਂ ਦਿਖਾਉਣੀਆਂ ਨੇ। 40 ਤੋਂ 50 ਕਾਰਾਂ ਦਾ ਸਟਾਕ, ਛੋਟੀ ਤੋਂ ਲੈ ਕੇ ਵੱਡੀ ਹਰ ਇੱਕ ਤਰ੍ਹਾਂ ਦੀ ਮਿਲ ਜੂ ਤੁਹਾਨੂੰ ਗੱਡੀ। ਤੇ ਪਹਿਲਾਂ ਕਿਹੜੀ ਗੱਡੀ ਦਿਖਾਉਣੀ ਹੈ ਵੀਰੇ?
ਵੀਰੇ, ਗੱਡੀ ਦਾ ਇਸ ਟਾਈਮ ਆਪਣੇ ਕੋਲ ਸਟਾਰਟਿੰਗ ਰੇਂਜ ਹੈ 1.5 ਲੱਖ ਦੀ, ਆਪਾਂ ਸਵਿਫਟ ਦੇਣੀ ਹੈ, ਪਰ ਉਹ ਬਾਅਦ ਚ ਦਿਖਾਵਾਂਗੇ ਆਪਾਂ। ਸਟਾਰਟਿੰਗ ਪਹਿਲੀ ਗੱਲ, ਆਪਾਂ 14 ਮਾਡਲ ਥਾਰ ਲੈ ਕੇ ਆਏ ਹਾਂ ਅੱਜ।
ਠੀਕ ਹੈ।
ਫੁੱਲੀ ਮੋਡੀਫਾਈਡ ਵੀਰੇ। 2014, ਆਪਣੇ ਵੀ ਡਿਮਾਂਡ ਕਰਦੇ ਸੀ ਘੱਟ ਬਜਟ ਵਾਲੀ, ਮੋਡੀਫਾਈਡ ਪੂਰੀ ਹੋਵੇ ਕਾਰ ਥਾਰ। ਠੀਕ ਹੈ ਜੀ, ਸਾਰੀ ਅਸੈਸਰੀ ਲੱਗੀ ਹੈ, ਲਾਈਟਾਂ ਲੂਟਾਂ, ਮਤਲਬ 3 ਤੋਂ 4 ਲੱਖ ਦੀ ਕਾਰ ਨੂੰ ਅਸੈਸਰੀ, 4x4 manual ਦੀ ਕਾਰ ਹੈ ਵੀਰੇ।
ਠੀਕ ਹੈ।
ਇਹਦੇ ਤੇ ਲੋਨ ਵੀ ਹੋ ਜਾਊਗਾ 3.5 ਲੱਖ ਦਾ, ਕਾਰ ਆਪਾਂ ਦੇ ਦਾਂਗੇ 3,95,000 ਦੀ ਰੇਂਜ।
ਅੱਛਾ, 3,95,000 ਦੀ ਗੱਡੀ ਤੇ 3.5 ਦਾ ਲੋਨ ਹੋ ਜਾਊਗਾ।
ਹਾਂ, 3.5 ਦਾ ਲੋਨ ਹੋ ਜਾਊਗਾ। ਸਕੋਰਪੀਓ ਵਾਲੀਆਂ ਸੀਟਾਂ ਇਹਦੇ 'ਚ, ਪਲੱਸ ਆਪਣਾ ਇੰਜਨ ਗੇਅਰ ਦੀ ਪੂਰੀ ਕੋਕੇ ਵਰਗੀ, 92,000 ਰਿਕਾਰਡ ਨਾਲ, ਏਜੰਸੀ ਰਿਕਾਰਡ, ਸਾਰੀਆਂ ਸਰਵਿਸਾਂ ਹੋਈਆਂ, ਡਰਮ ਵਾਲੇ ਲਾਈਟਰ ਲੱਗੇ, ਪੂਰੀ ਅਸੈਸਰੀ ਨਾਲ ਲੋਡਡ। ਬਸ ਜਿੰਨੇ ਦੀ ਅਸੈਸਰੀ ਲੱਗੀ ਉਹਨੇ 'ਚ ਆਪਾਂ ਕਾਰ ਦੇ ਦੇਣੀ ਹੈ ਮਤਲਬ ਇਹ।
45,000 ਰੁਪਿਆ ਲੈ ਕੇ ਆਉਣਾ ਤੁਸੀਂ ਡਾਉਨ ਪੇਮੈਂਟ ਦਾ, ਬਾਕੀ ਸਾਰੀ ਲੋਨ ਹੋ ਜਾਊਗਾ। ਤੇ ਅੱਗੇ ਆ ਗਈ ਨਵੀਂ ਸ਼ੇਪ ਵਾਲੀ ਥਾਰ।
ਵੀਰੇ, 21 ਮਾਡਲ ਥਾਰਾਂ ਦਾ ਇਸ ਟਾਈਮ ਮੇਰੇ ਕੋਲ ਜਿਹੜਾ ਆਉਣ ਵਾਲਾ ਸਟਾਕ ਹੈ, 5 ਤੋਂ 6 ਥਾਰਾਂ ਹੋਰ ਆ ਰਹੀਆਂ ਮੇਰੇ ਕੋਲ। ਇਸ ਟਾਈਮ ਦੋ ਦਾ ਖੜਾ, ਪੈਟਰੋਲ ਆਟੋਮੈਟਿਕ ਤੇ ਡੀਜ਼ਲ। ਇਹ 4x4 ਚ ਹੈ ਵੀਰੇ। ਠੀਕ ਹੈ ਜੀ, ਸਾਰੀ accessory, DSP, woofer, damping with fuel ਦੇ ਅਲਾਏ। ਠੀਕ ਹੈ ਜੀ, ਚੱਲੀ ਜੈਨੂਅਨ ਰਿਕਾਰਡ ਨਾਲ 55,000, ਡੀਜ਼ਲ 4x4 ਵੀਰੇ। 19 ਲੱਖ ਰੁਪਏ ਦੀ ਨਵੀਂ ਆਪਾਂ ਦੇਣੀ 11.5 ਲੱਖ ਰੁਪਏ ਦੀ। ਠੀਕ ਹੈ ਜੀ, ਕਾਰ ਅੰਦਰੋਂ ਚੈੱਕ ਕਰ ਲਓ, 11.5 ਦੀ ਦੇ ਦਾਂਗੇ।
ਕਿਆ ਬਾਤ ਹੈ।
50,000 ਡਾਊਨ ਪੇਮੈਂਟ ਲੈ ਕੇ ਆਓ, 11 ਲੱਖ ਦਾ ਫਾਈਨਾਂਸ ਕਰਾ ਦਾਂਗੇ ਆਪਾਂ ਇੱਥੇ ਵੀ।
ਲਓ ਜੀ, 11.5 ਲੱਖ ਦੇ ਵਿੱਚ 21 ਮਾਡਲ 4x4 manual diesel ਦੀ ਥਾਰ।
ਹਾਂਜੀ ਵੀਰੇ, ਫੁੱਲੀ ਲੋਡਡ ਵੀਰੇ।
ਫੁੱਲੀ ਲੋਡਡ। ਠੀਕ ਹੈ ਜੀ।
ਤੇ ਆ ਫੇਰ ਆਪਣਾ ਚੰਡੀਗੜ੍ਹ ਨੰਬਰ ਦੀ, ਵੀਰ ਆਪਣੇ ਡਿਮਾਂਡ ਚੰਡੀਗੜ੍ਹ ਨੰਬਰ ਦੀ, ਬੰਦੇ ਨੇ ਅਲਾਏ ਵੀ ਪਾਈ ਸੀ, ਹੁਣ ਚਲਾਨ ਚਲੂਨ ਹੋਣ ਕਰਕੇ ਵਾਪਸ ਫਿਰ ਓਰੀਜਨਲ ਅਲਾਏ ਪਵਾਤੇ। ਬਾਕੀ ਟੋਟਲੀ ਅਸੈਸਰੀ ਲੋਡਡ ਕਾਰ, ਜਾਲੀ ਲਾਈਟਾਂ, ਵੂਫਰ, ਡੈਂਪਿੰਗ, ਸਾਰਾ ਕੁਝ ਡਨ ਹੈ। ਇਹ ਵੀ 55,000 ਚੱਲੀ, ਆਟੋਮੈਟਿਕ 4x4 ਦੀ। ਠੀਕ ਹੈ ਜੀ, ਫੁੱਲੀ ਲੋਡਡ ਅਸੈਸਰੀ ਦੇ ਨਾਲ ਥਾਰ ਵਿਦ ਪ੍ਰੋ ਦਾ ਬੰਪਰ ਲੱਗਾ ਅੱਗੇ। ਠੀਕ ਹੈ ਜੀ, ਇਹ ਕਾਰ ਤੁਹਾਨੂੰ ਵੀਰੇ ਆਪਾਂ ਦੇ ਦਾਂਗੇ 11,60,000 ਦੀ, 22 ਮਾਡਲ 4x4 automatic ਚ, ਤੇ ਫੁੱਲ ਲੋਨ ਕਰਾ ਦਾਂਗੇ ਤੇ ਜ਼ੀਰੋ ਡਾਉਨ ਪੇਮੈਂਟ ਤੇ ਕਾਰ ਦੇ ਦਾਂਗੇ।
ਜ਼ੀਰੋ ਡਾਉਨ ਪੇਮੈਂਟ ਤੇ ਗੱਡੀ ਮਿਲ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਹਾਂਜੀ, ਜ਼ੀਰੋ ਡਾਉਨ ਪੇਮੈਂਟ।
ਅੱਗੇ ਆ ਜਾ ਮਿੱਤਰਾ, ਕਾਲੇ ਰੰਗ ਦੀ ਬਲੈਰੋ ਨੀਓ ਖੜੀ ਆ।
ਲੋ ਜੀ, ਕਾਲੇ ਰੰਗ ਦੀ ਕਾਲੀ ਨਾਗਣੀ ਵੀਰੇ। ਠੀਕ ਹੈ, 35,000 ਚੱਲੀ ਰਿਕਾਰਡ ਨਾਲ, ਟੌਪ ਮਾਡਲ ਦੀ ਵੀਰੇ, 22/23 ਹੈ ਇਹ।
ਠੀਕ ਹੈ।
23 ਚ ਰਜਿਸਟਰਡ ਹੈ ਜੀ। ਤੇ ਕਾਰ ਆਪਣੇ ਕੋਲ ਜਸਟ ਕੱਲ ਆਈ ਹੈ, ਮਤਲਬ 30 35,000 ਚੱਲੀ। ਇਹ ਕਾਰ ਦੇ ਦਾਂਗੇ ਆਪਾਂ ਤੁਹਾਨੂੰ 8.25 ਲੱਖ ਰੁਪਏ ਦੀ ਰੇਂਜ 'ਚ, 13 ਲੱਖ ਰੁਪਏ ਦੀ ਔਨ ਰੋਡ ਮਾਡਲ ਹੈ ਅੱਜ। ਤੇ ਲੋਨ ਇਹਦੇ ਤੇ ਵੀ ਤੁਹਾਨੂੰ ਫੁੱਲ ਕਰਾ ਕੇ ਦਵਾਂਗੇ, ਜ਼ੀਰੋ ਡਾਊਨ ਪੇਮੈਂਟ 'ਚ ਵੀ ਕਾਰ finance, bumper to bumper original, ਨਵੇਂ ਲੋਗੋ ਵਾਲੀ, ਬਟਰਫਲਾਈ ਲੋਗੋ ਵਾਲੀ ਵੀਰੇ ਕਾਰ।
22/23 ਬਲੈਰੋ ਨੀਓ ਮਿਲ ਜੂ ਬਾਈ ਜੀ, ਸਭ ਤੋਂ ਟੌਪ ਮਾਡਲ, ਜ਼ੀਰੋ ਡਾਉਨ ਪੇਮੈਂਟ ਤੇ, ਜੇ ਤੁਹਾਡੀ ਪ੍ਰੋਫਾਈਲ ਵਧੀਆ ਸਾਰੀ ਲੋਨ ਹੋ ਜੂ। ਤੇ ਅੱਗੇ ਖੜੀ ਆ XUV।
ਵੀਰੇ, XUV ਔਨ ਰਿਕਾਰਡ 42,000 ਚੱਲੀ। ਕੱਲ ਆਪਾਂ ਉਹਨਾਂ ਨੂੰ ਨਵੀਂ ਕ੍ਰਿਸਟਾ ਦਿੱਤੀ ਹੈ ਤੇ ਆਪਾਂ ਇਹ ਕੱਟੀ ਉਹਨਾਂ ਦੀ ਗੱਡੀ, 42,000 ਔਨ ਰਿਕਾਰਡ ਚੱਲੀ।
ਠੀਕ ਹੈ।
ਠੀਕ ਹੈ, ਪੂਰੀ ਰੈਡੀ ਕਰਾ ਕੇ ਦਵਾਂਗੇ, ਬਫਿੰਗ ਸ਼ਫਿੰਗ। 12 ਮਾਡਲ ਦੀ, 42,000 ਚੱਲੀ, ਦੂਜੀ ਵਾਰੀ ਟਾਇਰ ਬਦਲ ਚੁੱਕੇ ਆ ਇਹਦੇ। ਠੀਕ ਹੈ ਜੀ, ਸਟੱਪਣੀ ਵਾਲੇ ਨਾਲ ਦੀ ਹੈ 12 ਦੀ। ਠੀਕ ਹੈ ਜੀ, ਕੁਆਲਿਟੀ ਵਾਲੀ ਕਾਰ ਹੈ, ਕੋਈ ਜ਼ਿਆਦਾ ਰੇਟ ਨਹੀਂ, 3,99,000 ਦੀ XUV 12 model 500 ਦੇ ਦਾਂਗੇ ਆਪਾਂ।
ਲਓ ਜੀ, 3,99,000 ਦੇ ਵਿੱਚ ਤੁਹਾਨੂੰ ਇਹ ਵੀ ਗੱਡੀ ਮਿਲ ਜੂਗੀ।
ਹਾਂਜੀ।
12 ਮਾਡਲ ਤੇ ਪਰ ਲੋਨ ਨਹੀਂ ਹੋਣਾ।
12 ਤੇ ਕਰਾ ਦਾਂਗੇ ਵੀਰੇ, ਕੋਈ ਗੱਲ ਕਰਾ ਦਾਂਗੇ ਵੀਰੇ, 2.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਕਰਾ ਦੋਗੇ? ਲਓ ਜੀ, 2.5 ਲੱਖ ਦਾ ਬਾਈ ਕਹਿੰਦਾ ਲੋਨ ਵੀ
ਸਾਲ ਤੋਂ 1.5 ਸਾਲ ਦਾ ਲੋਨ ਹੋਊਗਾ, 2.5 ਲੱਖ ਦਾ ਫਾਈਨਾਂਸ ਕਰਾ ਦਾਂਗੇ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਦਿੱਕਤ ਵਾਲੀ ਗੱਲ।
ਇਨੋਵਾ ਕ੍ਰਿਸਟਾ।
ਇਨੋਵਾ ਕ੍ਰਿਸਟਾ ਵੀਰੇ, ਇਹਦਾ VIP number ਲੱਗਾ ਸੀ ਪਹਿਲਾਂ, ਬੰਦੇ ਨੂੰ ਉਤਾਰ ਕੇ ਚ ਆਪਾਂ ਨੂੰ ਨੰਬਰ ਲਵਾ ਕੇ ਦੇਣਾ ਲੁਧਿਆਣੇ ਦਾ।
ਠੀਕ ਹੈ।
ਚਿੱਟੇ ਰੰਗ ਦੀ, ਰਿਕਾਰਡ ਨਾਲ ਲੱਖ ਕਿਲੋਮੀਟਰ ਚੱਲੀ ਵੀਰੇ। ਠੀਕ ਹੈ ਜੀ, ਰਿਕਾਰਡ ਨਾਲ ਲੱਖ ਕਿਲੋਮੀਟਰ ਚੱਲੀ, 19 ਮਾਡਲ, ਦੂਜੇ ਨਾਂ ਦੀ ਕਾਰ ਵੀਰੇ, 10.99 ਦੀ ਦਵਾਂਗੇ। 19 ਮਾਡਲ, ਪੂਰੀ ਮਾਰਕੀਟ ਦਾ ਚਾਹੇ ਦੂਜੇ ਨਾਮ ਦੀ ਹੈ, 10.99 ਦੀ ਕਾਰ ਦੇ ਦਾਂਗੇ ਵੀਰੇ ਆਪਾਂ।
19 ਮਾਡਲ ਕ੍ਰਿਸਟਾ 10 ਲੱਖ
99, 8 ਸੀਟਰ ਵਾਲੀ।
ਠੀਕ ਹੈ।
ਹਾਂਜੀ, 8 ਸੀਟਰ। ਉਸ ਤੋਂ ਬਾਅਦ ਵੀਰੇ ਆਪਣੇ ਕੋਲ 22 ਮਾਡਲ ਆਈ ਹੈ। 3 13,99,000 ਦੀ, 22 ਮਾਡਲ, ਪੈਟਰੋਲ ਦੀ ਹੈ ਕ੍ਰਿਸਟਾ ਇਹ। ਪੈਟਰੋਲ ਦੀ 20, ਬਹੁਤ ਤਕੜੀ ਫਰਮ ਦੀ ਕਾਰ ਹੈ ਵੀਰੇ ਆਪਣੇ ਕੋਲ ਆਈ ਹੈ। ਫਸਟ ਓਨਰ ਹੈ ਜੀ, ਜੈਨੂਅਨ ਰਿਕਾਰਡ ਨਾਲ 75 76,000 ਚੱਲੀ ਹੈ ਜੀ। Bumper to bumper original car ਹੈ, 20 ਵੇਰੀਐਂਟ ਚ, ਕੈਪਟਨ ਸੀਟਾਂ ਵਾਲੀ ਵੀਰੇ। ਮਾਰਕੀਟ 'ਚ ਮੰਗਦੇ 16 17 ਲੱਖ ਰੁਪਇਆ, ਆਪਾਂ ਪਰ 13,99,000 ਦੀ bumper to bumper with guarantee ਲਿਖ ਕੇ ਦਵਾਂਗੇ ਕਾਰ ਦੀ ਤੁਹਾਨੂੰ ਹਰ ਚੀਜ਼।
13,99,000।
ਫੁੱਲ ਲੋਨ ਕਰਾ ਕੇ ਦਵਾਂਗੇ।
2022 ਮਾਡਲ ਕ੍ਰਿਸਟਾ, ਉਹ ਵੀ ਪੁਸ਼ ਬਟਨ ਸਟਾਰਟ।
ਵੀਰੇ, ਇੱਕ ਹੋਰ ਕੁਆਲਿਟੀ ਹੈ, ਦੋ ਇੱਕ ਦਿਨ ਪੁਰਾਣੀ, ਮਤਲਬ 23 ਤੋਂ ਇੱਕ ਦਿਨ ਪੁਰਾਣੀ ਹੈ। 30/12/2022 ਚ ਕਾਰ ਨਿਕਲੀ ਸੀ ਇਹ।
ਠੀਕ ਹੈ।
ਹਾਂਜੀ।
ਤੇ ਅੱਗੇ ਆ ਗਈ ਗ੍ਰੇ ਕਲਰ ਦੇ ਵਿੱਚ।
ਵੀਰੇ, ਇਹ ਵੀ ਕੁਆਲਿਟੀ ਵਾਲੀ ਕਾਰ, 1,33,000 ਏਜੰਸੀ ਰਿਕਾਰਡ ਨਾਲ ਚੱਲੀ ਹੈ ਵੀ ਕਾਰ, 2018 ਮਾਡਲ, ਫਸਟ ਓਨਰ, 20 ਵੇਰੀਐਂਟ ਦੀ। ਠੀਕ ਹੈ ਜੀ, ਜਿਹੜੇ ਲਾਏ ਆ ਜਾਂਦੇ ਤੇ ਇਹ ਵੀ ਕੈਪਟਨ ਸੀਟਾਂ ਜੈਡ ਕਨਵਰਟ ਕਰਾਈ ਹੋਈ ਪੂਰੀ ਅੰਦਰੋਂ ਬਾਹਰੋਂ। ਠੀਕ ਹੈ, ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਵੀਰੇ 1199 ਦੀ।
ਲਓ ਜੀ।
18 ਮਾਡਲ, ਫਸਟ ਓਨਰ, 1199 ਦੀ। ਜਿੰਨੀਆਂ ਵੀ ਕਾਰਾਂ ਦਿਖਾਵਾਂਗਾ, ਸਰਟੀਫਾਈਡ ਕਾਰ ਹੋਣਗੀ, ਕੁਆਲਿਟੀ ਵਾਲੀ ਕਾਰ ਹੋਊਗੀ, ਆਪਾਂ ਗਾਰੰਟੀ ਦੇ ਕੇ ਕਾਰ ਦਵਾਂਗੇ।
ਠੀਕ ਹੈ।
ਠੀਕ ਹੈ ਜੀ। ਆ ਵੀਰੇ, ਉਸ ਤੋਂ ਬਾਅਦ ਆਪਾਂ ਕਾਰ ਲੈ ਕੇ ਆਏ ਆ ਇੰਡੈਵਰ। ਵੀਰੇ, ਜਮਦੂਤ ਦਾ ਝੋਟਾ, ਨੰਬਰ ਵਿਦ 1500, ਸਾਰਾ ਕੁਝ ਤੁਹਾਨੂੰ ਮਤਲਬ ਨਾਲ ਹੀ ਆਪਾਂ ਦੇਣਾ ਹੈ।
ਠੀਕ ਹੈ।
ਇਹ ਕਾਰ ਵੀਰੇ ਆਪਾਂ 16/17 ਹੈ, ਘਰ 'ਚ ਟਰਾਂਸਫਰ, ਥਰਡ ਓਨਰ ਹੈ ਵੀਰੇ ਕਾਰ, ਪਰ ਕੁਆਲਿਟੀ ਹੈ ਜਿਵੇਂ ਕਾਰ 25 26 ਹਜ਼ਾਰ ਹੀ ਚੱਲੀ ਹੋਵੇ। 1,33,000 ਚੱਲੀ ਹੈ, ਆਪ ਘਰੇਲੂ ਮੇਰੇ ਨਾਂ ਤੇ ਹੈ ਗੱਡੀ ਇਹ ਇਸ ਟਾਈਮ। ਤੇ ਕਾਰ ਮੈਂ 2 ਸਾਲ ਤੋਂ ਚੱਲ ਰਿਹਾ, ਅੱਜ ਤੱਕ ਕੋਈ ਇਹਨੇ ਪ੍ਰੋਬਲਮ ਨਹੀਂ ਦਿੱਤੀ ਸਰਵਿਸ ਤੋਂ ਇਲਾਵਾ। ਇਹ ਕਾਰ ਵੀਰੇ ਆਪਾਂ ਦੇਵਾਂਗੇ ਇੱਕੋ ਰੇਟ 13.5 ਲੱਖ ਰੁਪਏ ਦੀ, ਇੰਡੈਵਰ 3.2 ਮੂਨ ਰੂਫ ਵਾਲੀ, ਤਾਜੀ ਸਰਵਿਸ ਤੇ 16,000 ਦੀ, 11,000 ਦੀ ਏਜੰਸੀ 'ਚ ਹੁੰਦੀ ਹੈ, ਪਰ ਆਪਾਂ ਬਹੁਤ ਵਧੀਆ ਤੇਲ, ਜਰਮਨ ਦਾ ਤੇਲ ਪਾਇਆ ਇਹ 'ਚ ਤੇ ਅਲਾਏ ਵੀਲ 20 ਇੰਚੀ ਪਾਏ ਹੋਏ ਆ, ਸਾਰੀ ਲੋਡਡ ਕਰਾਈ ਹੋਈ ਹੈ, ਮਤਲਬ ਸੀਟ ਕਵਰ 22 23,000 ਦੇ ਆਪਾਂ ਪਾਏ ਆ ਹੁਣੇ ਇੰਸਟਾਲ ਕਰਾਏ।
ਠੀਕ ਹੈ। ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਵੀਰੇ, ਲੋਨ ਇੱਥੇ 12 12.5 ਦਾ ਲੋਨ
ਲਓ ਜੀ, 12 ਤੋਂ 12.5 ਲੱਖ ਦਾ ਲੋਨ ਵੀ ਹੋ ਜਾਊਗਾ।
ਵੀਰੇ, ਇਹ ਪਹਿਲੇ ਨਾਂ ਦੀ ਹੈ, ਜਿਹੜੇ ਵੀਰ ਨੇ ਪਹਿਲੇ ਨਾਂ ਦੀ ਲੈਣੀ ਹੈ, ਆਪਣੇ ਕੋਲ ਇੱਕ ਹੋਰ ਇੰਡੈਵਰ ਆ ਰਹੀ, ਉਹ ਵੀ ਪਹਿਲੇ ਨਾਂ ਦੀ ਹੈ। ਉਹ ਆਪਾਂ 15.5 ਦੀ ਦੇ ਦਾਂਗੇ। ਉਹ ਫੁੱਲੀ ਮੋਡੀਫਾਈਡ ਹੈ, ਮਤਲਬ ਲਾਈਟਾਂ ਸ਼ਾਈਟਾਂ ਸਾਰਾ ਕੁਝ ਉਹਦਾ ਇੰਸਟਾਲਡ ਹੈ।
ਉਹਦੇ ਤੁਹਾਨੂੰ 14.5 ਲੱਖ ਦਾ ਲੋਨ ਕਰਾ ਦਾਂਗੇ। ਉਹਦੇ 'ਚ ਵੀ ਲੱਖ ਰੁਪਏ ਲਿਆਓ। ਇਹ ਵੀ ਵੀਰੇ ਜ਼ੀਰੋ ਡਾਉਨ ਪੇਮੈਂਟ ਵਾਲੀ ਆ ਗਈ ਹੈ ਆਪਣਾ ਇੰਡੈਵਰ। ਇਹ 2.2 ਐਡਵੋਕੇਟ ਦੀ ਕਾਰ ਪਹਿਲੇ ਨਾਂ ਦੀ।
ਠੀਕ ਹੈ।
ਠੀਕ ਹੈ, ਵਿਦ ਨੰਬਰ 0042, ਲੱਖ ਤੋਂ 1.25 ਲੱਖ ਦੀ ਫੀਸ ਵਾਲਾ ਨੰਬਰ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ 80 ਤੋਂ 90 ਪੈਸੇ। ਪਹਿਲੇ ਨਾਂ ਦੀ, ਬੰਪਰ ਟੂ ਬੰਪਰ ਓਰੀਜਨਲ, 2.2 ਚ ਮੂਨ ਰੂਫ ਵਾਲੀ, 4x2 automatic.
ਠੀਕ ਹੈ।
ਜਿੰਨੀਆਂ ਵੀ ਮੇਰੇ ਕੋਲ ਇੰਡੈਵਰਾਂ ਖੜੀਆਂ, ਆਟੋਮੈਟਿਕ ਚ ਹੀ ਖੜੀਆਂ ਸਾਰੀਆਂ। ਇਹ ਕਾਰ ਆਪਾਂ ਵੀਰੇ ਤੁਹਾਨੂੰ ਦੇ ਦਾਂਗੇ 1899 ਦੀ।
18,99,000 ਦੀ, ਪਹਿਲੇ ਨਾਂ ਦੀ, 19 ਮਾਡਲ।
19 ਮਾਡਲ ਵੀਰੇ, ਪਹਿਲੇ ਨਾਂ ਦੀ। ਮਾਰਕੀਟ 'ਚ ਮੰਗਦੇ 21 ਲੱਖ, 22 ਲੱਖ, ਪਰ ਆਪਾਂ 1899 ਛੱਡੋ, 18 ਲੱਖ 70 ਹਜ਼ਾਰ ਦੀ, ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਬੰਦਾ, 18 ਲੱਖ 70 ਹਜ਼ਾਰ ਦੀ ਕਾਰ ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਲੋਨ ਸਾਰੇ ਹੋ ਜਾਊਗਾ?
ਫੁੱਲ ਲੋਨ।
ਜੇ ਤੁਹਾਡੀ ਪ੍ਰੋਫਾਈਲ ਵਧੀਆ ਬਈ, ਸਾਰੀ ਲੋਨ ਹੋ ਜਾਊਗਾ। ਇੱਧਰ ਖੜੀ ਆ MG ਦੀ ਹੈਕਟਰ ਕਾਰ।
ਵੀਰੇ, ਇਹ ਕਾਰ ਇਦਾਂ ਦੀ ਹੈ, 26 ਲੱਖ ਦੀ ਨਵੀਂ ਹੈ ਪਹਿਲੀ ਗੱਲ ਤਾਂ, ਤੇ ਕਾਰ ਆਪਾਂ ਦੇ ਦਾਂਗੇ 13 ਲੱਖ ਦੀ ਨਹੀਂ, 1299 ਦੀ ਕਾਰ ਦਵਾਂਗੇ। ਠੀਕ ਹੈ ਜੀ, 23 ਮਾਡਲ ਹੈ, 25,000 ਚੱਲੀ ਦੀ ਗਾਰੰਟੀ ਹੈ, ਬੰਪਰ ਟੂ ਬੰਪਰ ਓਰੀਜਨਲ ਹੈ।
ਠੀਕ ਹੈ।
ਠੀਕ ਹੈ ਜੀ, ਕਾਰ ਬਹੁਤ ਜ਼ਿਆਦਾ ਕੁਆਲਿਟੀ ਵਾਲੀ, ਟੌਪ ਮਾਡਲ, 26 ਲੱਖ ਦੀ ਨਵੀਂ ਹੈ, ਆਪਾਂ 1299 ਦੀ ਕਾਰ ਦੇਤੀ ਤੁਹਾਨੂੰ। ਠੀਕ ਹੈ ਜੀ, ਸਾਰੇ ਹੀ ਮਤਲਬ loaded accessory, fully internet inside, fully internet inside ਅੰਦਰ। ਤੇ ਕਾਰ ਤੇ ਵੀਰੇ ਇੱਥੇ ਕੋਸ਼ਿਸ਼ ਕਰਾਂਗੇ 14 ਦਾ ਹੀ ਕਰਾ ਦਈਏ ਲੋਨ। ਮਤਲਬ ਲੱਖ ਰੁਪਏ ਵੱਧ ਦੇ, ਹਾਂ, ਲੱਖ ਰੁਪਏ ਵੱਧ, ਇਦਾਂ ਦੀ ਕਾਰ ਹੈ ਮਤਲਬ।
ਲੱਖ ਰੁਪਏ ਠੀਕ ਹੈ।
ਹਾਂਜੀ।
ਜੀ, 50% ਡਿਸਕਾਊਂਟ ਤੇ ਨਵੀਂ ਨਾਲੋਂ ਗੱਡੀ ਮਿਲ ਜੂਗੀ।
ਹਾਂਜੀ ਹਾਂਜੀ ਟੌਪ ਮਾਡਲ ਸਭ ਤੋਂ।
ਟੌਪ ਮਾਡਲ ਕਾਰ ਹੈ। ਅਗਲੀ ਗੱਡੀ ਕਿਹੜੀ ਦਿਖਾਉਣੀ?
ਅਗਲੀ ਗੱਡੀ ਵੀਰੇ ਜਿਹੜੇ ਆਪਣੇ ਕੱਲ ਹੀ ਕੱਟੀ ਹਲੇ, ਜੀਪ ਕੰਪਾਸ ਦਿੱਤੀ ਆਪਣੇ ਵੀਰਾਂ ਨੂੰ, ਘਰੇਲੂ ਕਾਰ ਚੱਲੀ। ਇਹ 1.5 ਲੱਖ ਰੁਪਏ ਦੀ ਸਵਿਫਟ ਦੇ ਦੇਣੀ ਤੁਹਾਨੂੰ, 9 ਮਾਡਲ, 29 ਤੱਕ ਪਾਸ, ਡੀਜ਼ਲ ਵੇਰੀਐਂਟ ਤੇ ਦੋ ਤਿੰਨ ਪੀਸ ਇਹਦੇ ਰੰਗ ਹੋਣ ਵਾਲੇ ਆ। ਜੇ ਵੀਰ ਨੇ ਕਰਾ ਕੇ ਲੈਣੀ 1,60,000 ਦੀ, 10,000 ਉੱਪਰ ਲੱਗਣ ਵਾਲਾ ਹੈ, 80 ਤੋਂ 85% ਟਾਇਰ ਪਏ ਹੈ, 9 ਮਾਡਲ, 29 ਤੱਕ ਪਾਸ ਹੈ।
ਠੀਕ ਹੈ।
ਠੀਕ ਹੈ ਵੀਰੇ, 1,50,000 ਦੀ ਕਾਰ ਦੇ ਦਾਂਗੇ ਆਪਾਂ ਮਤਲਬ।
ਲਓ ਜੀ।
ਠੀਕ ਹੈ ਜੀ, VDI ਤੇ ਨਵੀਂ ਕਾਰ ਹੈ ਵੀ, ਇੰਜਨ ਗੇਅਰ ਦੀ ਪੂਰੀ ਕੋਕੇ ਵਰਗੀ ਕਾਰ ਮਤਲਬ।
ਅਲੋਏ ਟਾਇਰ ਵਧੀਆ ਪਏ ਹੋਏ ਨੇ।
ਅਲੋਏ ਟਾਇਰ ਬਹੁਤ ਵਧੀਆ ਪਏ ਹੋਏ ਵੀਰੇ।
ਅੰਦਰੋਂ ਕਰੋ ਚੈੱਕ। 1.5 ਲੱਖ ਰੁਪਏ ਦੇ ਵਿੱਚ ਐ ਮੰਨੋ ਪੁਰਾਣੀ ਆਲਟੋ ਦੇ ਰੇਟ ਦੇ ਵਿੱਚ ਤੁਹਾਨੂੰ ਡੀਜ਼ਲ ਦੀ ਸਵਿਫਟ ਕਾਰ ਮਿਲ ਜੂਗੀ।
ਡੀਜ਼ਲ ਦੀ ਸਵਿਫਟ ਕਾਰ, ਹਾਂਜੀ।
ਜੀ।
ਉਸ ਤੋਂ ਬਾਅਦ ਵੀਰੇ ਆਸਤਾ ਦੀ i20।
ਦਿਖਾ ਵੀ।
ਇਹ ਵੀ ਫਸਟ ਓਨਰ ਆਸਤਾ, ਟੌਪ ਮਾਡਲ ਆ ਜਾਂਦਾ ਜਿਹੜਾ। ਆਪਾਂ ਇੱਕ 13 ਮਾਡਲ ਦੀ ਕਾਰ ਹੈ, 3.25 ਦੀ ਕਾਰ ਦਵਾਂਗੇ ਤੇ 2.5 ਲੱਖ ਤੋਂ 2.60 ਦਾ ਲੋਨ ਕਰਾ ਦਾਂਗੇ ਕਾਰ ਤੇ।
ਠੀਕ ਹੈ।
ਕਾਰਾਂ ਰੈਡੀ ਹੋ ਰਹੀਆਂ ਆਪਣੇ ਕੋਲੋਂ ਤੇ ਅਪਕਮਿੰਗ ਸਟਾਕ ਵੀ ਜੇ ਤੁਸੀਂ ਲੈਣਾ ਤੇ 9878149350, 8108100768 ਤੇ ਹੋਰ ਚਾਰ ਪੰਜ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਉੱਤੇ ਤੁਸੀਂ ਕੰਟੈਕਟ ਕਰਕੇ ਸਾਡਾ ਨਵਾਂ ਸਟਾਕ ਵੀ ਦੇਖ ਸਕਦੇ ਹੋ।
ਠੀਕ ਹੈ।
ਠੀਕ ਹੈ ਜੀ, ਬਹੁਤ ਨਵੀਂ ਕਾਰ ਹੈ। ਉਸ ਤੋਂ ਬਾਅਦ ਉਹ ਰੈਡੀ ਹੋ ਰਹੀ ਵੈਗਨਰ ਵੀਰੇ, 2023 ਮਾਡਲ ਦੀ।
ਦਿਖਾ ਦਿਓ।
ਠੀਕ ਹੈ ਜੀ, ਚੱਲੀ ਕਾਰ ਰਿਕਾਰਡ ਨਾਲ 35,000। ਠੀਕ ਹੈ ਜੀ, 23 ਮਾਡਲ, ਫਸਟ ਓਨਰ ਹੈ ਵੀਰੇ।
ਠੀਕ ਹੈ ਵੀਰੇ।
ਠੀਕ ਹੈ ਜੀ, ਕਾਰ ਤੁਹਾਨੂੰ ਇਹ ਵੀ ਦੇ ਦਾਂਗੇ 4,75,000 ਦੀ, 4,75,000 ਦਾ ਲੋਨ ਕਰਾ ਕੇ ਦਵਾਂਗੇ।
ਲਓ ਜੀ, 4,75,000 ਦੀ ਗੱਡੀ ਤੇ 4.75 ਦੀ ਹੋ ਜੂ ਲੋਨ। ਬਸ ਸ਼ਰਤ ਇਹ ਆ ਕਿ ਤੁਹਾਡੇ ਡਾਕੂਮੈਂਟ, ਤੁਹਾਡੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਆ।
ਹਾਂਜੀ। ਉਸ ਤੋਂ ਬਾਅਦ ਵੀਰੇ ਤੁਹਾਨੂੰ ਮੈਂ ਜਿਵੇਂ ਕਿਹਾ ਸੀ ਅਲਟੋ ਕੱਟੀ ਆਪਾਂ, ਰਾਤ ਕੱਟੀ ਹੈ, ਪਹਿਲੇ ਜਾਂ ਦੂਜੇ ਨਾਂ ਦੀ ਹੋ ਗਈ ਕਾਰ ਇਹ।
ਠੀਕ ਹੈ।
ਠੀਕ ਹੈ ਜੀ, ਕਾਰ 13 ਮਾਡਲ ਹੈ ਵੀਰੇ।
ਠੀਕ ਹੈ।
ਡੀਲਰ ਜਿਸ ਭਾਅ ਚ ਲੈ ਜਾਂਦੇ, ਉਹਨੇ ਚ ਆਪਾਂ ਤੁਹਾਨੂੰ ਕਾਰ ਦੇ ਦੇਣੀ, ਮਤਲਬ 1,65,000 ਰੁਪਏ ਦੀ 13 ਮਾਡਲ ਦੀ ਆਲਟੋ ਦੇ ਦੇਣੀ ਤੁਹਾਨੂੰ ਆਪਾਂ।
ਲਓ ਜੀ, 1,65,000।
ਹਾਂਜੀ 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 ਨਵੀਂ ਸ਼ੇਪ ਵਾਲੀ ਆਲਟੋ 1,65,000 ਦੀ ਡੀਲਰ ਭਾਅ 'ਚ ਤੁਹਾਨੂੰ ਕਾਰ ਦੇ ਦੇਣੀ ਹੈ।
ਨਵੀਂ ਸ਼ੇਪ ਵਾਲੀ ਆਲਟੋ।
ਰੈਡੀ।
ਕਵਰ ਵਧੀਆ ਪਿਆ ਹੋਇਆ।
ਵਧੀਆ ਸੀਟ ਕਵਰ, ਕੱਟੀ ਹੈ ਰਾਤ ਕਾਰ ਹਲੇ, VXI variant ਨਾਲੇ ਵੀਰੇ ਇਹਦਾ।
ਠੀਕ ਹੈ ਵੀਰੇ।
ਟੌਪ ਮਾਡਲ ਮਤਲਬ VXI ਠੀਕ ਹੈ ਜੀ।
top model ਕਾਰ, ਬਿਲਕੁਲ।
ਉਸ ਤੋਂ ਬਾਅਦ ਜਿਹੜੇ ਵੀਰ ਆਪਣੇ ਵੀਰੇ ਡਿਮਾਂਡ ਕਰਦੇ ਨਾ 25 ਮਾਡਲ ਔਰਾ, ਸਿਰਫ 25 ਦਿਨ ਪੁਰਾਣੀ ਮੇਰੇ ਕੋਲ ਵੀ ਖੜੀ ਹੈਗਾ।
ਠੀਕ ਹੈ।
ਪੈਟਰੋਲ ਪਲੱਸ CNG, ਲੁਧਿਆਣੇ ਦਾ ਨੰਬਰ, ਘਰੇਲੂ ਕਾਰ।
ਠੀਕ ਹੈ।
ਠੀਕ ਹੈ ਜੀ, ਚੱਲੀ ਕਾਰ ਸਿਰਫ 100 ਕਿਲੋਮੀਟਰ। ਹਾਂ, 100 ਕਿਲੋਮੀਟਰ ਚੱਲੀ ਤੇ ਕਾਰ ਆਪਾਂ ਦੇ ਦਾਂਗੇ ਵੀਰੇ, 9 ਲੱਖ ਦੀ ਨਵੀਂ ਹੈ ਤੇ ਆਪਾਂ ਸਿਰਫ ਦੇ ਦਾਂਗੇ 6,99,000 ਦੀ।
6,99,000 ਚ 25 ਦਿਨ ਪੁਰਾਣੀ 25 ਮਾਡਲ ਕਾਰ ਮਿਲ ਜੂ।
ਹਾਂਜੀ, 25 ਦਿਨ ਪੁਰਾਣੀ 25 ਮਾਡਲ ਕਾਰ, ਅਸੈਸਰੀ ਵੀ ਸਾਰੀ ਜਿਹੜੀ ਛੋਟੀ ਮੋਟੀ ਮੈਟ ਮੂਟ ਜੋ ਬੰਦੇ ਨੇ ਲਵਾਉਣਾ ਉਹ ਲਵਾਤਾ, ਮਤਲਬ ਸਾਰਾ ਕੁਝ।
ਠੀਕ ਹੈ।
6 ਏਅਰ ਬੈਗ ਵਾਲੀ ਵੀਰੇ।
ਐਂਡਰੋਇਡ ਪਲੇਅਰ ਵੀ ਲੱਗਿਆ
ਐਂਡਰਾਇਡ ਪਲੇਅਰ ਵੀ ਲਵਾਤਾ, ਮਤਲਬ ਡਾਇਮੰਡ ਵਾਲਾ ਜਿਹੜਾ 9 ਤੋਂ 10,000 ਦੀ ਰੇਂਜ ਚ ਆਂਦਾ, ਉਹ ਵਾਲਾ ਲਵਾਤਾ ਬੰਦੇ ਨੇ ਮਤਲਬ।
ਇਹ ਟੈਂਪਰੇਰੀ ਨੰਬਰ ਤੇ ਹਾਲੇ?
ਟੈਂਪਰੇਰੀ ਆ ਵੀਰੇ, ਹਲੇ 25 ਦਿਨ ਪੁਰਾਣੀ, ਹਲੇ ਨੰਬਰ ਵੀ ਲੱਗਣਾ।
ਨੰਬਰ ਇਹਨੂੰ ਕਿਹੜਾ ਲੱਗਣਾ?
ਲੁਧਿਆਣੇ ਦਾ ਨੰਬਰ।
ਪ੍ਰਾਈਵੇਟ ਲੱਗਣਾ?
ਪ੍ਰਾਈਵੇਟ, ਪ੍ਰਾਈਵੇਟ ਵੀਰੇ, ਪ੍ਰਾਈਵੇਟ।
ਠੀਕ ਹੈ।
ਘਰੇ ਕਢਾਈ ਹੁੰਦੇ ਨੇ ਕਾਰ।
ਠੀਕ ਹੈ ਬਾਈ।
ਹਾਂਜੀ ਹਾਂਜੀ ਨਵੀਂ ਕਾਰ ਹੈ ਵੀ।
ਨਵੀਂ ਕਾਰ ਆ ਬਾਈ, ਜੇ ਕੋਈ ਵੀਰ ਲੈਣਾ ਚਾਹੁੰਦਾ ਇਹ ਕਾਰ ਵੀ ਲੈ ਸਕਦਾ।
ਹਾਂਜੀ ਹਾਂਜੀ ਵੀਰੇ।
ਅਗਲੀ ਗੱਡੀ ਵੀਰੇ ਕਿਹੜੀ ਦਿਖਾਉਣੀ?
ਅਗਲੀ ਗੱਡੀ ਵੀਰੇ ਆਪਾਂ ਤੁਹਾਨੂੰ ਆ ਛੋਟੀ ਰੇਂਜ 'ਚ ਫਿਰ ਡੈਟਸਨ 2020 ਮਾਡਲ ਵੀਰੇ। 20 ਮਾਡਲ ਦੀ ਕਾਰ ਆਪਾਂ ਤੁਹਾਨੂੰ ਸਿਰਫ ਦੇ ਦਾਂਗੇ 2,10,000 ਦੀ, 20 ਮਾਡਲ ਦੀ ਡੈਟਸਨ, ਸਿਰਫ 19 ਤੋਂ 22,000 ਚੱਲੀ ਕਿਲੋਮੀਟਰ। ਫਸਟ ਓਨਰ ਦੀ ਕਾਰ ਹੈ ਵੀਰੇ, ਫੁੱਲ ਲੋਨ ਕਰਾ ਕੇ ਦਵਾਂਗੇ ਜ਼ੀਰੋ ਡਾਉਨ ਪੇਮੈਂਟ 'ਚ।
ਲਓ ਜੀ, ਜ਼ੀਰੋ ਡਾਉਨ ਪੇਮੈਂਟ ਤੇ ਤੁਹਾਨੂੰ ਛੋਟੀ ਕਾਰ ਮਿਲ ਜੂ ਬਾਈ ਜੀ। ਡੈਟਸਨ ਰੈਡੀਗੋ ਕਰੋ ਚੈੱਕ।
ਹਾਂਜੀ। ਡੈਟਸਨ ਰੈਡੀਗੋ ਬਹੁਤ ਨਵੀਂ ਕਾਰ ਹੈ।
ਬਿਲਕੁਲ। ਤੇ ਜਿਹੜਾ ਇੱਧਰ ਫੋਰਚੂਨਰ ਖੜਾ?
ਫੋਰਚੂਨਰ ਸੋਲਡ ਕਰਤਾ ਆਪਾਂ ਰਾਤੀ।
Sold ਹੋ
ਸੋਲਡ ਕਰਤਾ ਵੀਰੇ। ਸੋ ਆਹ ਡਸਟਰ ਵੀ ਸੋਲਡ ਕਰਤੀ, ਸਿਰਫ 1,70,000, 1,70,80,000 ਦੀ ਦਿੱਤੀ ਡਸਟਰ 14 ਮਾਡਲ ਦੀ।
ਠੀਕ ਹੈ।
ਤੇ ਉਸ ਤੋਂ ਬਾਅਦ ਵੀਰੇ ਬਲੀਨੋ ਫੁੱਲੀ ਲੋਡਡ 24 ਮਾਡਲ। ਗੱਡੀ ਡਰਾਈ ਕਲੀਨ ਕਰਵਾਉਣ ਹੁੰਦੀ ਪਈ, 6-7000 ਚੱਲੀ ਹੈ ਕਾਰ ਸਾਰੀ, ਅਸੈਸਰੀ ਸਾਰੀ, ਮਤਲਬ ਇਹ ਸਿਗਮਾ ਵੀਰੇ, Jetta totally convert, steering, touch panel, 6 air bag ਆ ਜਾਂਦੇ ਇਹ ਚ, ਅਲਾਈ ਟਾਇਰ 17 ਇੰਚੀ ਐਕਸਟਰਾ ਪੈ ਚੁੱਕੇ ਆ ਕਾਰ ਨੂੰ।
ਠੀਕ ਹੈ। ਮਾਡਲ ਕਿੰਨਾ ਕਿਹਾ?
ਠੀਕ ਹੈ ਜੀ। ਮਾਡਲ 24 ਦਸੰਬਰ ਦੀ, 30/12/2024 ਦੀ, ਮਤਲਬ ਲਾਸਟ ਦੀ ਕਾਰ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਾਰ ਦਾ ਆਪਾਂ ਤੁਹਾਨੂੰ ਦੇ ਦਾਂਗੇ ਵੀਰੇ 6,40,000 ਦੀ ਦੇ ਦਾਂਗੇ।
6,40,000।
6,40,000 ਰੁਪਏ ਦੀ ਵੀਰੇ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਹੋਂਡਾ ਸਿਟੀ, ਇਹ ਵੀ ਰਾਤ ਆਈ ਆਪਣੇ ਕੋਲ ਕਾਰ, ਮੋਹਾਲੀ ਦਾ ਨੰਬਰ ਹੈ। ਠੀਕ ਹੈ ਜੀ, ਫਸਟ ਓਨਰ ਦੀ ਕਾਰ ਹੈ ਇਹ। ਇਹ ਕਾਰ ਦੇ ਦਾਂਗੇ ਰੈਡੀ ਕਰਾ ਕੇ ਤੁਹਾਨੂੰ 2.5 ਲੱਖ ਰੁਪਏ ਦੀ ਵੀਰੇ।
2.5 ਲੱਖ ਰੁਪਏ।
2.5 ਲੱਖ ਰੁਪਏ ਦੀ 12 ਮਾਡਲ ਦੀ ਹੋਂਡਾ ਸਿਟੀ ਵੀਰੇ, ਤੇ ਇੱਥੇ ਲੋਨ ਕਰਾ ਦਾਂਗੇ ਤੁਹਾਡਾ 1.5 ਪੌਣੇ 2 ਲੱਖ ਰੁਪਏ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਵਰਨਾ ਵੀਰੇ, 6 ਏਅਰ ਬੈਗ, ਟੌਪ ਮਾਡਲ, ਮੈਨੂਅਲ ਦੀ। ਠੀਕ ਹੈ ਜੀ, ਇਹ ਕਾਰ ਆਪਾਂ ਦੇ ਦਾਂਗੇ 2,99,000 ਰੁਪਏ ਦੀ।
2,99,000 ਦੀ।
ਤੇ 2 ਤੋਂ 2.25 ਲੱਖ ਰੁਪਏ ਦਾ ਕਾਰ ਤੇ ਕਰਾ ਲਾਂਗੇ ਫਾਈਨਾਂਸ। 12 ਮਾਡਲ ਤੇ ਕੋਈ ਡੀਲਰ ਫਾਈਨਾਂਸ ਨਹੀਂ, ਆਪਾਂ ਕਰਾ ਲਾਂਗੇ ਬਸ।
ਠੀਕ ਹੈ।
ਠੀਕ ਹੈ ਜੀ।
70,000 ਰੁਪਇਆ ਲੈ ਆਇਓ, ਲੋਨ ਹੋ ਜਾਊਗਾ।
60 70 ਹਾਂ, ਉਸ ਤੋਂ ਬਾਅਦ ਵੀਰੇ i20। ਠੀਕ ਹੈ ਜੀ, ਜਿਹੜੀ ਹੁਣ 23 ਤੋਂ 24 ਵਾਲੀ ਨਹੀਂ ਆਂਦੀ, ਉਹ ਵਾਲੇ ਅਲਾਏ ਵੀਲ ਪਾਏ ਹੋਏ ਆ ਬੰਦੇ ਨੇ। ਠੀਕ ਹੈ ਜੀ, 65 ਤੋਂ 60,000 ਚੱਲੀ ਹੈ।
ਤੇ ਇਹਦੇ ਤੇ ਵੀਰੇ 5,60,000 ਦੀ ਕਾਰ ਹੈ, 5.25 ਦਾ ਲੋਨ ਕਰਦਾ, 25,000 ਰੁਪਏ ਡਾਉਨ ਪੇਮੈਂਟ ਦੇਣੀ ਹੈ। ਕਾਰ ਤੁਸੀਂ ਕੋਕੇ ਵਰਗੀ, ਸਪੋਰਟਸ ਨਹੀਂ ਹੈਗੀ, ਇਹ ਸਪੋਰਟਸ ਪਲੱਸ ਹੈ ਵੀਰੇ। ਹਾਂਜੀ, ਮਤਲਬ ਟੋਟਲੀ ਬੰਦੇ ਨੇ ਆਸਤਾ ਕਨਵਰਟ ਕਰਾਈ ਹੋਈ ਹੈ।
ਠੀਕ ਹੈ।
ਹਾਂਜੀ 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 ਵੀਰੇ।
ਲਓ ਜੀ, ਕਰੋ ਚੈੱਕ। ਸਪੋਰਟਸ ਪਲੱਸ ਬਾਈ ਜੀ, 2019 ਮਾਡਲ।
ਹਾਂਜੀ ਹਾਂਜੀ 19 ਮਾਡਲ ਹੈ।
ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ।
ਬਹੁਤ ਸਾਫ ਸੁਥਰੀ ਹੈ ਤੇ ਆਪਣੀ ਕਾਰ ਜਿਹੜੀ ਵੀ ਆਪਣੇ ਕੋਲ ਵੀਰ ਲੈ ਕੇ ਜਾਊਗਾ, ਆਪਣੀ 7 ਦਿਨ ਦੀ ਇੰਜਨ, ਗੇਅਰ, ਐਕਸੀਡੈਂਟ, ਹਰ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਹੈ, ਮਤਲਬ 7 ਦਿਨਾਂ ਦੇ ਵਿੱਚ ਜੇ ਕੋਈ ਪ੍ਰੋਬਲਮ ਹੈਗੀ ਆ ਤਾਂ ਵਾਪਸ ਕਰ ਸਕਦਾ ਬੰਦਾ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਵੀਰੇ। ਉਸ ਤੋਂ ਬਾਅਦ ਵੀਰੇ 11 ਮਾਡਲ ਦੀ ਆ ਤੁਹਾਨੂੰ ਦੇ ਦੇਣੀ ਆਪਣਾ ਵੈਂਟੋ, ਡਾਕਟਰ ਡਰਿਵਨ ਕਾਰ, ਉਸ ਤੋਂ ਪਹਿਲੇ ਨਾਂ ਤੇ, ਅਲਾਏ ਟਾਇਰ ਐਕਸਟਰਾ ਲੱਗੇ, 2,15,000 ਦੀ ਕਾਰ ਦੇ ਦਾਂਗੇ। ਇੱਥੇ ਫਾਈਨਾਂਸ ਨਹੀਂ ਹੋਣਾ, ਇਹ ਕੈਸ਼ ਚੱਕਣੀ ਪੈਣੀ ਹੈ।
ਠੀਕ ਹੈ, 2,15,000 ਦੀ ਵੈਂਟੋ ਮਿਲ ਜੂ, ਅਲਾਏ ਟਾਇਰ ਐਕਸਟਰਾ। ਤੇ ਅੰਦਰੋਂ ਦਿਖਾ ਦੇ, ਇਹ ਡੀਜ਼ਲ ਦੀ ਕਾਰ ਹੈ?
ਡੀਜ਼ਲ ਵੀਰੇ, ਪਹਿਲੇ ਨਾਂ ਦੀ ਉਹ ਵੀ। ਚੱਲੀ ਜਿੰਨੀ ਚੱਲੀ, ਰਿਕਾਰਡ ਨਾਲ ਚੱਲੀ। ਸਾਰੀਆਂ ਵੋਲਕਸਵੈਗਨ ਚੋਂ ਏਜੰਸੀ ਤੋਂ ਸਰਵਿਸ ਹੋਈ ਕਾਰ ਦੀ।
ਠੀਕ ਹੈ ਵੀਰੇ।
ਠੀਕ ਹੈ ਜੀ। ਉਸ ਤੋਂ ਬਾਅਦ i10, ਜਿੰਨੇ 'ਚ ਤੁਹਾਨੂੰ ਸਿੰਪਲ ਕਾਰ ਮਿਲਦੀ ਹੈ, ਮੈਂ ਤੁਹਾਨੂੰ 70 ਤੋਂ 80 ਹਜ਼ਾਰ ਸਮਾਨ ਲੱਗਿਆ ਕਾਰ ਤੇ, ਅਲਾਏ ਟਾਇਰ, ਬਾਕੀ ਬੰਦੇ ਨੇ ਇੰਟੀਰੀਅਰ 'ਚ ਬਹੁਤ ਕੰਮ ਕਰਾਇਆ ਹੋਇਆ, lighting, vision light, seat cover. ਠੀਕ ਹੈ ਜੀ। ਕਾਰ ਚੱਲੀ ਸਿਰਫ 45,000, ਕੋਕੇ ਵਰਗੀ ਕਾਰ। ਠੀਕ ਹੈ ਜੀ। ਕਾਰ ਆਪਾਂ ਦੇ ਦਾਂਗੇ 4.25 ਲੱਖ ਰੁਪਏ ਦੀ, 18 ਮਾਡਲ ਦੀ i10 grand ਵੀਰੇ। ਤੇ ਲੋਨ ਕਰਾ ਦਾਂਗੇ ਤੇ 3,80,000 ਦਾ, 50,000 ਡਾਉਨ ਪੇਮੈਂਟ ਦੇਣੀ ਹੈ ਤੁਸੀਂ ਮੈਨੂੰ, ਗੱਡੀ ਘਰੇ ਲੈ ਕੇ ਜਾਣੀ ਹੈ। ਹਾਂਜੀ ਹਾਂਜੀ ਵੀਰੇ ਆ ਵਿਕ ਗਈ, ਸੋਲਡ।
ਤੇ ਇੱਧਰ ਖੜੀ ਹੈਗੀ? Ameo?
ਇਹ ਵੀ ਅੱਜ ਸਵੇਰੇ ਸੋਲਡ ਹੋ ਗਈ ਵੀਰੇ।
Sold।
ਆ ਵੀ ਸੋਲਡ ਹੋ ਗਈ ਨੈਕਸਨ। ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਐਸ ਪ੍ਰੈਸੋ, ਇਹ 23 ਮਾਡਲ ਹੈ ਵੀਰੇ, ਸਿਰਫ 8500 ਚੱਲੀ ਹੈ ਵੀਰੇ।
ਲੈ ਵੀ ਦਿਖਾ ਦੇ।
ਠੀਕ ਹੈ ਜੀ। ਕਾਰਾਂ ਜਦੋਂ ਤੁਸੀਂ ਲੈ ਕੇ ਜਾਓਗੇ ਨਾ, ਉਦੋਂ ਤੁਹਾਨੂੰ ਕੋਕੇ ਵਰਗੀਆਂ ਮਿਲਣਗੀਆਂ, ਮਤਲਬ ਰੈਡੀ ਹੋ ਕੇ ਇੱਥੇ ਖੜੀਆਂ ਰਹਿੰਦੀਆਂ, ਤਾਂ ਕਰਕੇ ਮਾੜੀ
ਬਿਲਕੁਲ, ਬਾਹਰ ਖੜੀਆਂ ਨੇ, ਡਸਟ ਵਗੈਰਾ ਪੈਂਦੀ
ਡਸਟ ਵਗੈਰਾ ਪੈਂਦੀ ਰਹਿੰਦੀ ਹੈ। ਉਦਾਂ ਕਾਰਾਂ ਤੁਹਾਨੂੰ ਕੋਕੇ ਵਰਗੀ ਬਣਾ ਕੇ ਦਵਾਂਗੇ।
ਠੀਕ ਹੈ, ਇਹ 23 ਮਾਡਲ ਹੈ?
23 ਮਾਡਲ ਹੈ ਵੀਰੇ ਤੇ ਸਿਰਫ 8500 ਚੱਲੀ ਹੈ ਵੀਰੇ। ਠੀਕ ਹੈ ਜੀ। ਤੇ ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ 3,90,000 ਦੀ, 23 ਟੌਪ ਮਾਡਲ VXI plus.
ਠੀਕ ਹੈ।
ਜਿਹੜੀ ਇਸ ਟਾਈਮ ਪੈਂਦੀ ਵੀ ਹੈ 6.5 ਲੱਖ ਰੁਪਏ ਦੀ, ਆਪਾਂ ਤੁਹਾਨੂੰ ਦੇ 3,90,000 ਦੀ ਫੁੱਲ ਲੋਨ ਕਰਾ ਕੇ ਦਵਾਂਗੇ।
3,90,000।
ਜ਼ੀਰੋ ਡਾਉਨ ਪੇਮੈਂਟ ਤੇ ਕਾਰ ਫਾਈਨਾਂਸ। ਠੀਕ ਹੈ ਜੀ। ਉਸ ਤੋਂ ਬਾਅਦ ਆ ਟੈਗੋਰ ਚੱਕ ਲਓ, ਟਾਟਾ ਦਾ ਹਰ ਟਾਈਮ ਆਪਣੇ ਕੋਲ ਸਟਾਕ ਖੜਾ ਹੁੰਦਾ, ਮਤਲਬ ਟਿਆਗੋ, ਟੈਗੋਰ, ਜਿਹੜੀ ਮਰਜ਼ੀ ਲੈ ਲਓ ਆਪਣੇ ਕੋਲ, ਨੈਕਸਨ। ਉਸ ਤੋਂ ਬਾਅਦ ਵੀਰੇ ਟੈਗੋਰ, ਇਹ ਵੀ ਚੱਲੀ ਜੈਨੂਇਨ 41,800 ਕਿਲੋਮੀਟਰ। ਠੀਕ ਹੈ ਜੀ। ਇਹ ਵੀ ਜ਼ੀਰੋ ਡਾਉਨ ਪੇਮੈਂਟ ਤੇ ਕਾਰ ਫਾਈਨਾਂਸ ਕਰਾ ਦੇਣੀ, ਕਿਉਂਕਿ 10,70,000 ਵਾਲਾ ਮਾਡਲ ਹੈ ਵੀਰੇ ਜੱਸੇ ਵੀਰੇ, ਤੇ ਆਪਾਂ ਇਹ ਤੁਹਾਨੂੰ ਕਾਰ ਦੇ ਦਾਂਗੇ 4,10,000 ਰੁਪਏ ਦੀ ਵੀਰੇ।
4,10,000 ਦੀ।
Top model.
Top model ਗੱਡੀ ਮਿਲ ਜੂ ਬਾਈ ਜੀ 4,10,000 ਦੀ।
top ਹਾਂਜੀ ਵੀਰੇ।
ਠੀਕ ਹੈ ਜੀ।
ਆ 13 ਮਾਡਲ ਦੀ K10 ਵੀਰੇ। ਇਹ ਕਾਰ ਦੀ ਖਾਸੀਅਤ ਪਤਾ ਕੀ ਹੈ ਵੀਰੇ? ਇਹ ਚੱਲੀ ਸਿਰਫ 25,000 ਹੈ। 25,000 ਚੱਲੀ ਕਾਰ।
ਰਿਕਾਰਡ ਨਾਲ।
ਰਿਕਾਰਡ ਨਾਲ, ਗਰੰਟੀ ਮੀਟਰ ਦੀ, ਹਰ ਚੀਜ਼ ਦੀ ਗਰੰਟੀ। 25,000 ਚੱਲੀ K10, condition ਤੋਂ ਹੀ ਤੁਹਾਨੂੰ ਪਤਾ ਲੱਗਦਾ ਕਿੰਨੀ ਸਾਫ਼ ਹੈ ਕਾਰ। ਹਨਾ ਜੀ। ਟਾਇਰ ਟੱਪਾ ਬਿਲਕੁਲ ਸਾਰੇ ਨਾਲ ਦੇ ਟਾਇਰ, ਚਾਰੋਂ ਦੇ ਪੰਜੋ ਟਾਇਰ ਨਵੇਂ।
ਮੈਂ ਵੀ
ਠੀਕ ਹੈ ਜੀ। ਨਾਲ ਦੇ ਟਾਇਰ ਏਜੰਸੀ ਚੋਂ ਜਿਹੜੇ ਲੱਗ ਕੇ ਆਏ ਸੀਗੇ। ਕਾਰ ਆਪਾਂ ਤੁਹਾਨੂੰ ਸਿਰਫ ਦੇ ਦਾਂਗੇ ਵੀਰੇ ਜੈਨੂਇਨ ਕਾਰ। ਜੇ ਤੁਸੀਂ ਜ਼ਿਆਦਾ ਚੱਲੀ ਲੈਣੀ ਹੈ, ਉਹਦਾ ਆਪਣਾ ਰੇਟ ਹੈ ਵੀਰੇ, ਘੱਟ ਚੱਲੀ ਦਾ ਆਪਣਾ ਰੇਟ ਹੈ। ਇਹ ਤੁਹਾਨੂੰ 2,45,000 ਰੁਪਏ ਦੀ ਕਾਰ ਦੇ ਦਾਂਗੇ।
2,45,000 ਦੀ।
ਡੇਢ ਤੋਂ 160 70 ਜਿੱਥੇ ਵੀ ਲੋਨ ਹੋ ਗਿਆ, ਆਪਾਂ ਲੋਨ ਕਰਾ ਕੇ ਦਵਾਂਗੇ ਤੁਹਾਨੂੰ ਮਤਲਬ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਨੈਕਸਨ, ਜਿੰਨੇ ਚ ਟਿਆਗੋ ਆਂਦੀ ਉਹਨੇ ਚ ਨੈਕਸਨ ਦੇ ਦੇਣੀ ਹੈ 4,20,000 ਰੁਪਏ ਦੀ ਕਾਰ।
ਤੁਸੀਂ ਆਏ ਹੋ ਤਾਂ 4,10,000 ਰੁਪਏ ਦੀ ਕਾਰ ਦੇ ਦਾਂਗਾ ਮਤਲਬ ਮੈਂ। 4,10,000 ਦੀ, 19 ਮਾਡਲ ਦੀ, ਫਸਟ ਓਨਰ ਦੀ, 65,000 ਚੱਲੀ ਕਾਰ, ਪੈਟਰੋਲ ਵੇਰੀਐਂਟ ਚ, ਜ਼ੀਰੋ ਡਾਉਨ ਪੇਮੈਂਟ ਤੇ ਕਾਰ ਫਾਈਨਾਂਸ ਕਰਾ ਦਾਂਗਾ।
ਲਓ ਜੀ, 4,10,000 ਦੀ ਗੱਡੀ ਮਿਲ ਜੂ, 2019 ਮਾਡਲ, ਪੈਟਰੋਲ ਦੀ ਨੈਕਸਨ। 5 ਸਟਾਰ ਸੇਫਟੀ ਦੇ ਨਾਲ ਬਈ ਗੱਡੀ ਆਉਂਦੀ ਆ। ਬਾਕੀ sports mode, eco mode, drive mode ਆ ਬਿਲਕੁਲ।
ਸਾਰਾ ਕੁਝ ਹੀ ਹੈ ਵੀਰੇ, ਸਿਟੀ ਮੋਡ ਇਹਦੇ ਚ। ਹਾਂਜੀ, ਉਸ ਤੋਂ ਹਾਂਜੀ ਵੀਰੇ, ਐਕਸੈਂਟ।
ਅਗਲੀ ਗੱਡੀ। ਦਿਖਾ ਬਈ।
ਵੀਰੇ, ਐਕਸੈਂਟ ਮਾਰਕੀਟ 'ਚ ਮੰਗਦੇ ਇਹੀ, 15 ਮਾਡਲ ਦਾ, ਫਸਟ ਓਨਰ ਹੈ ਵੀਰੇ ਇਹ, 3.5 3 ਲੱਖ। ਆਪਾਂ ਦੇਣੀ ਕਾਰ 2,60,000 ਰੁਪਏ ਦੀ, 2,60,000 ਦਾ ਫਾਈਨਾਂਸ ਕਰਾ ਦਾਂਗੇ, ਜ਼ੀਰੋ ਡਾਉਨ ਪੇਮੈਂਟ ਤੇ ਇਹ ਵੀ ਕਾਰ ਚੱਕ ਕੇ ਲੈ ਕੇ ਡੀਜ਼ਲ, ਪਹਿਲੇ ਨਾਂ ਦੀ ਵੀਰੇ ਐਕਸੈਂਟ।
ਇਹ ਡੀਜ਼ਲ ਦੀ ਕਾਰ ਹੈ? ਮਾਡਲ 15?
15 ਮਾਡਲ, ਪਹਿਲੇ ਨਾਂ ਦੀ।
ਲਓ ਜੀ, ਕਰਾ ਦੇ ਮਿੱਤਰਾ ਚੈੱਕ ਗੱਡੀ, ਘੁੰਮ ਕੇ ਦਿਖਾ ਦੇ। ਬਹੁਤ ਵਧੀਆ ਕਾਰ ਆ, ਐਵਰੇਜ ਵਾਲੀ ਕਾਰ ਹੈ ਬਾਈ ਜੀ।
25 26 ਦੀ ਵੀਰੇ ਆਰਾਮ ਨਾਲ ਐਵਰੇਜ ਨਿਕਲਦੀ ਹੈ ਇਸ ਕਾਰ।
ਐਵਰੇਜ ਬਹੁਤ ਵਧੀਆ, ਅੰਦਰੋਂ ਇੰਟੀਰੀਅਰ ਵੀ ਸਾਫ ਸੁਥਰਾ। 15 ਮਾਡਲ ਗੱਡੀ ਤੁਹਾਨੂੰ ਮਿਲ ਜੂ ਬਹੁਤ ਵਾਜਬ ਰੇਟ ਦੇ ਵਿੱਚ। ਤੇ ਇਹਦੇ ਤੇ ਲੋਨ ਕਿੰਨੇ ਲੱਖ ਕਰਾ?
ਫੁੱਲ ਵੀਰੇ, ਫੁੱਲ, ਜ਼ੀਰੋ ਡਾਊਨ।
Zero down payment.
ਆ ਚੱਕੋ ਸਵਿਫਟ 15 ਮਾਡਲ, ਜਿੰਨੇ ਚ 12 13 ਮਾਡਲ ਤੁਸੀਂ ਸਵਿਫਟ ਲੈਣੇ ਹੋ, ਉਹਨੇ ਚ ਮੈਂ 3,95,000 ਦੀ 15 ਮਾਡਲ ਦੀ ਪਹਿਲੇ ਨਾਂ ਦੀ ਸਵਿਫਟ ਦੇ ਦੇਣੀ ਹੈ ਤੁਹਾਨੂੰ।
ਠੀਕ ਹੈ।
ਲੁਧਿਆਣੇ ਦਾ ਨੰਬਰ ਹੈ, ਫਸਟ ਓਨਰ ਹੈ, ਲੱਖ ਰਿਕਾਰਡ ਨਾਲ ਚੱਲੀ, ਲੱਖ ਕਿਲੋਮੀਟਰ ਰਿਕਾਰਡ ਨਾਲ ਚੱਲੀ ਹੈ ਪੂਰੀ। ਤੇ ਕਾਰ ਦੀ ਹਰ ਚੀਜ਼ ਮਤਲਬ ਖਰੀ ਹੈ, ਮਤਲਬ engine, gear, exterior, interior, seat cover ਵਧੀਆ ਚੜੇ ਕਾਰ ਨੂੰ। ਠੀਕ ਹੈ, VDI ਹੈ ਵੇਰੀਐਂਟ ਇਹ। ਆਪਾਂ 3.5, 3.60 65 ਜਿੱਥੇ ਲੋਨ ਹੋ ਗਿਆ, ਆਪਾਂ ਲੋਨ ਤੁਹਾਨੂੰ ਕਰਾ ਕੇ ਦਵਾਂਗੇ ਇਸ ਕਾਰ।
ਗੱਡੀ ਦੇ ਦਾਂਗੇ 3 ਲੱਖ 90,000 ਦੀ ਬਾਈ।
3,90,000 ਰੁਪਏ ਦੀ ਕਾਰ। 95 ਵੀ ਨਹੀਂ, 90 ਹੀ ਦੇ ਦਾਂਗੇ, ਹੋਰ ਦੱਸੋ।
15 ਮਾਡਲ, ਪਹਿਲੇ ਨਾਂ ਦੀ VDI diesel ਦੀ Swift।
ਹਾਂਜੀ ਵੀਰੇ।
ਠੀਕ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਰੇ, ਜਿਹੜੀ ਕਾਰ ਪੂਰੀ ਮਾਰਕੀਟ 'ਚ ਮੇਰਾ ਵੀਰ ਕੋਈ ਡੀਲਰ ਘੱਟ ਹੀ ਰੱਖਦਾ ਹੈ। ਠੀਕ ਹੈ ਜੀ, ਮੈਗਨਾਈਟ ਵੀਰੇ।
ਮੈਗਨਾਈਟ।
ਸਿਰਫ 13,000 ਚੱਲੀ ਮੈਗਨਾਈਟ, 23 ਮਾਡਲ ਦੀ ਕਾਰ ਲੈ ਕੇ ਆਏ ਆ ਵੀਰੇ। ਠੀਕ ਹੈ ਜੀ, ਕਲਰ ਬਹੁਤ ਸੋਹਣਾ, ਬਰਾਊਨਿਸ਼ ਜਿਹਾ ਕਲਰ ਹੈ, ਬਹੁਤ ਵਧੀਆ ਲੱਗਦਾ ਕਲਰ ਇਹ ਮਤਲਬ ਨਾ। ਤੇ ਕਾਰ ਵੀਰੇ ਇਹ ਆਪਾਂ ਦੇ ਦੇਣੀ ਹੈ ਸਿਰਫ ਤੁਹਾਨੂੰ 5,10,000 ਰੁਪਏ ਦੀ ਤੇ ਫੁੱਲ ਲੋਨ ਕਰਾ ਕੇ ਦੇਣਾ, ਜ਼ੀਰੋ ਡਾਉਨ ਪੇਮੈਂਟ ਤੇ ਕਾਰ ਚਕਾ ਦੇਣੀ ਹੈ। ਚੈੱਕ ਕਰ ਲਓ, 13,000 ਚੱਲੀ ਕਾਰ ਨਹੀਂ ਮਿਲਣੀ ਕਿਤੋਂ ਮਾਰਕੀਟ 'ਚ, ਉਹ ਮੈਗਨਾਈਟ ਹੋਵੇ।
2023 ਮਾਡਲ, ਉਹ ਵੀ ਪਹਿਲੇ ਨਾਂ ਦੀ, ਬਿਲਕੁਲ ਠੀਕ ਹੈ ਵੀਰੇ, 5,10,000 ਦੀ।
23 ਮਾਡਲ ਵੀਰੇ, ਨਵੀਂ ਕਾਰ, ਪਹਿਲੇ ਨਾਂ ਦੀ, ਹਾਂਜੀ। ਹਾਂਜੀ।
ਠੀਕ ਹੈ।
ਜ਼ੀਰੋ ਡਾਉਨ ਪੇਮੈਂਟ ਤੇ ਕਾਰ ਕਰਾਵਾਂਗੇ ਹੁਣ। ਇਸ ਤੋਂ ਬਾਅਦ ਵੀਰੇ WRV, ਜਿਹੜੀ ਮਾਰਕੀਟ 'ਚ ਵਿਕਦੀ 6 6.5 ਲੱਖ ਰੁਪਏ ਦੀ ਰੇਂਜ 'ਚ। ਆਪਾਂ ਕਾਰ ਦੇਣੀ 4,60,000 ਰੁਪਏ ਦੀ, ਉਹ ਤੋਂ ਜ਼ੀਰੋ ਡਾਉਨ ਪੇਮੈਂਟ ਤੇ ਕਾਰ ਫਾਈਨਾਂਸ ਕਰਾ ਕੇ ਦੇਣੀ ਆ ਆਪਾਂ ਤੁਹਾਨੂੰ।
ਠੀਕ ਹੈ।
ਹਾਂਜੀ ਵੀਰੇ।
4 ਲੱਖ
60,000 ਰੁਪਏ ਦੀ ਕਾਰ ਦੇ ਦਾਂਗੇ, ਜ਼ੀਰੋ ਡਾਉਨ ਪੇਮੈਂਟ ਤੇ ਕਾਰ finance.
2019 model WRV।
2019 Model WRV S variant, ਪਰ ਟੌਪ ਮਾਡਲ ਕਨਵਰਟ ਹੈ ਵੀਰੇ।
ਠੀਕ ਹੈ, ਟੌਪ ਮਾਡਲ ਚ ਕਨਵਰਟ।
ਹਾਂਜੀ, ਕਨਵਰਟ ਹੈ ਵੀਰੇ।
ਇੱਧਰ ਪੰਚ ਖੜੀ ਆ।
ਇਹ ਪੰਚ ਸਵੇਰੇ ਬੁੱਕ ਹੋ ਗਈ ਵੀਰੇ। ਇਹ ਵੀ ਬੁੱਕ ਹੋ ਗਈ ਹੈ।
Book ਹੋ ਚੁੱਕੀ ਹੈ। ਠੀਕ ਹੈ।
ਹਾਂਜੀ।
ਤੇ ਉਧਰਲੀਆਂ ਕਾਰਾਂ ਦਿਖਾ ਦੇ, ਵੈਨਿਊ।
ਉਸ ਤੋਂ ਬਾਅਦ ਵੀਰੇ ਆ ਸਾਰੀਆਂ ਮੈਂ ਇਕੱਠੀਆਂ ਲਵਾਈ ਆ, ਸੋਨਟ, ਸੈਲਟੋਸ, ਵੈਨਿਊ ਸਾਰੀਆਂ ਖੜੀਆਂ ਮਤਲਬ ਆਪਣੇ ਕੋਲੋਂ।
ਠੀਕ ਹੈ।
ਠੀਕ ਹੈ ਜੀ। ਬਰੇਜਾ ਆਪਣੇ ਵੀਰ ਭਾਲਦੇ, ਬਰੇਜਾ ਆਪਣੇ ਕੋਲ ਆ ਰਹੀ ਆ, ਮਤਲਬ ਹਾਲੇ ਬਰੇਜਾ ਸਟਾਕ 'ਚ ਨਹੀਂ ਖੜੀ, ਪਰ ਕੱਲ ਪਰਸੋਂ ਦੇ ਵਿੱਚ ਵਿੱਚ ਆਪਾਂ 19 ਮਾਡਲ ਆ ਰਹੀ ਹੈ, 22 ਮਾਡਲ ਆ ਰਹੀ, 23 ਮਾਡਲ, 24 ਮਾਡਲ, 25 ਮਾਡਲ ਸਾਰੀਆਂ ਆਉਂਦੀਆਂ ਪਈਆਂ।
ਠੀਕ ਹੈ।
ਇਹ ਵੀਰੇ 24 ਮਾਡਲ ਦੀ ਹੈ। ਠੀਕ ਹੈ ਜੀ। ਇਹ ਕਾਰ ਵੀਰੇ ਇਸ ਟਾਈਮ 11.5 ਲੱਖ ਦੀ ਨਵੀਂ ਹੈ, ਪਰ ਮੈਂ ਕਾਰ ਇਹ ਦੇ ਦੇਣੀ 8,25,000 ਰੁਪਏ ਦੀ।
ਠੀਕ ਹੈ।
ਸਿਰਫ 20,000 ਚੱਲੀ। 20,000 ਚੱਲੀ ਕਾਰ। ਆਪਣੇ ਕੋਲ ਇਹਦੇ ਨਾਲ ਦੀ 6000 ਚੱਲੀ ਵੀ ਖੜੀ ਉਧਰ, ਪਰ ਆਹ ਦੇਖ ਲਓ ਪਹਿਲਾਂ ਕਾਰ, ਬੰਪਰ ਟੂ ਬੰਪਰ ਓਰੀਜਨਲ, 24 ਮਾਡਲ ਦਸੰਬਰ ਦੀ ਆਪਣੇ ਵੀਰਾਂ ਨੂੰ ਕਾਰ ਦੇ ਦੇਣੀ ਆਪਾਂ ਸਿਰਫ 8,25,000 ਰੁਪਏ ਦੀ। 8 ਲੱਖ ਦਾ ਲੋਨ ਕਰਾ ਦਾਂਗੇ, 25,000 ਦੇਣਾ, ਗੱਡੀ ਘਰੇ ਲੈ ਜਾਣੀ।
ਠੀਕ ਹੈ। ਇਹ ਕਿਹੜੀ S?
S plus.
S plus.
S plus.
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਆ ਗਈ ਸੈਲਟੋਸ।
ਉਸ ਤੋਂ ਬਾਅਦ ਸੈਲਟੋਸ ਵੀਰੇ ਵਿਦ ਨੰਬਰ, ਕੋਈ ਨੰਬਰ ਕੱਢਣਾ ਨਹੀਂ ਆਪਣਾ, ਜਿਹੜੀਆਂ ਕਾਰਾਂ ਦਾ ਜਿਹੜਾ ਨੰਬਰ ਲੱਗਿਆ ਉਹ ਤੁਹਾਨੂੰ ਨਾਲ ਐਜ਼ it is ਮਿਲੂਗਾ। ਅਲਾਈ ਟਾਇਰ ਵੀਰੇ 17 ਇੰਚੀ, 17 ਜਾਂ 18 ਇੰਚੀ ਐਕਸਲ ਲੱਗ ਚੁੱਕੇ ਆ। ਠੀਕ ਹੈ ਜੀ, 2021 ਮਾਡਲ ਹੈ। ਠੀਕ ਹੈ ਜੀ, HTE ਹੈ ਪਰ HTK convert ਕਰਾਈ ਹੋਈ ਮਤਲਬ ਟੋਟਲੀ। ਅੰਦਰੋਂ ਪੈਨਲ ਪੂਨਲ ਸਾਰਾ ਚੇਂਜ ਹੈ ਮਤਲਬ। ਤੇ ਅਲਾਈ ਟਾਇਰ ਐਕਸਟਰਾ ਲੱਗੇ ਕਾਰ 'ਚ, ਚਿੱਟੀਆਂ ਲਾਈਟਾਂ, ਨੰਬਰ VIP, ਲੱਖ ਤੋਂ 1.25 ਲੱਖ ਰੁਪਏ ਦਾ। ਕਾਰ ਆਪਾਂ ਦੇ ਦਾਂਗੇ ਤੁਹਾਨੂੰ ਇੱਕੋ ਰੇਟ 8,90,000 ਰੁਪਏ ਦੀ।
ਡੀਜ਼ਲ ਦੀ ਕਾਰ ਹੈ?
ਡੀਜ਼ਲ ਦੀ ਵੀਰੇ, ਡੀਜ਼ਲ ਦੀ।
8,90,000 ਚ 21 ਮਾਡਲ ਕਾਰ।
21 ਮਾਡਲ ਦੀ ਕਾਰ ਦੇ ਦਾਂਗੇ ਤੁਹਾਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਵੀਰੇ ਇਹ ਡੀਜ਼ਲ ਹੈ ਵੀ, 22 ਮਾਡਲ, 7,60,000 ਰੁਪਏ ਦੀ, ਜ਼ੀਰੋ ਡਾਉਨ ਪੇਮੈਂਟ ਤੇ ਕਾਰ ਫਾਈਨਾਂਸ ਕਰਾ ਦਾਂਗੇ ਵੀ।
2022 ਮਾਡਲ।
ਹਾਂਜੀ, ਇੱਥੇ ਵੀ ਤੁਹਾਡਾ ਵਧੀਆ ਲੋਨ ਹੋਊਗਾ, 40-50 ਹਜ਼ਾਰ ਰੁਪਏ ਦੇ ਦਿਓ, ਇੱਥੇ ਜ਼ੀਰੋ ਤੇ ਕਰਾ ਦਾਂਗੇ ਵੀਰੇ।
ਠੀਕ ਹੈ।
ਪ੍ਰੋਫਾਈਲ ਚੰਗੀ ਹੋਣੀ ਚਾਹੀਦੀ ਹੈ, 750 ਤੋਂ ਪਲੱਸ ਸਿਬਲ ਹੋਣਾ ਚਾਹੀਦਾ ਹੈ ਤੇ ਪਲੱਸ ਵੀਰੇ ਆਪਣੀ ਪ੍ਰੋਫਾਈਲ 25 ਪਲੱਸ ਏਜ ਹੋਣੀ ਚਾਹੀਦੀ ਹੈ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਕਰੇਟਾ, ਕਰੇਟਾ 6200 ਨੰਬਰ ਦੇ ਨਾਲ, ਫਸਟ ਓਨਰ, ਆਟੋਮੈਟਿਕ, ਲੁਧਿਆਣੇ ਦਾ ਨੰਬਰ, ਇਹ ਆਟੋਮੈਟਿਕ ਟੌਪ ਮਾਡਲ ਦੀ ਹੈ ਵੀਰੇ, SX। ਠੀਕ ਹੈ ਜੀ, ਪ੍ਰੋਜੈਕਟਰ ਲਾਈਟਾਂ ਲਈ ਤੇ ਜੈਨੂਅਨ 80 82 ਹਜ਼ਾਰ ਚੱਲੀ ਹੈ ਵੀਰੇ ਰਿਕਾਰਡ ਨਾਲ। ਤੇ ਇਹ ਕਾਰ ਤੁਹਾਨੂੰ ਦੇ ਦਾਂਗੇ 8.25 ਲੱਖ ਰੁਪਏ ਦੀ ਆਟੋਮੈਟਿਕ ਦੀ ਕਰੇਟਾ।
ਲਓ ਜੀ, ਆਟੋਮੈਟਿਕ ਕਰੇਟਾ ਮਿਲ ਜੂ 8.25 ਲੱਖ ਦੀ।
ਹਾਂਜੀ ਵੀਰੇ।
ਤੇ ਇਹਦੇ ਵਾਸਤੇ ਕਿੰਨੀ ਡਾਉਨ ਪੇਮੈਂਟ
ਵੀਰੇ? 40 50 ਹਜ਼ਾਰ ਦਿਓ, ਆਪਣੇ ਘਰੇ ਲੈ ਜਾਓ ਇਹ ਵੀ।
ਲਓ ਜੀ, ਅੱਗੇ।
ਇਹ ਵੀਰੇ ਜ਼ੀਰੋ ਡਾਉਨ ਪੇਮੈਂਟ ਤੋਂ ਵੀ ਵੱਧ ਲੋਨ ਹੋ ਜਾਊਗਾ, ਮਤਲਬ ਜ਼ੀਰੋ ਪੇਮੈਂਟ ਦੇਣ ਦੀ ਲੋੜ ਨਹੀਂ। ਆਧਾਰ ਕਾਰਡ, ਪੈਨ ਕਾਰਡ, 6 ਮਹੀਨੇ ਦੀ ਬੈਂਕ ਸਟੇਟਮੈਂਟ, ਜੇ ITR fill ਕਰਦੇ ਹੋ 2 ਸਾਲ ਦੀ ITR ਲੈ ਕੇ ਆ ਜਾਓ ਤੁਸੀਂ।
ਠੀਕ ਹੈ।
ਇਹ ਕਾਰ ਵੀਰੇ ਦੇ ਦਾਂਗੇ 7.25 ਲੱਖ ਰੁਪਏ ਦੀ, 2020 model, IMT semi auto. Semi auto ਚ ਕੀ ਹੁੰਦਾ ਹੈ? ਮੈਨੂਅਲ, ਗਾਹਾਂ ਕਲੱਚ ਨਹੀਂ ਹੁੰਦਾ, ਬਾਕੀ ਸਾਰਾ ਸਿਸਟਮ ਹੁੰਦਾ। ਸਨਰੂਫ ਵਾਲੀ ਟੌਪ ਮਾਡਲ ਦੀ ਕਾਰ ਦੇ ਦਾਂਗੇ, ਟੌਪ ਮਾਡਲ ਦੀ, ਫਸਟ ਓਨਰ। ਗੱਡੀ ਦੀ ਹੋਰ ਕੁਆਲਿਟੀ ਦੱਸੇ ਵੀਰੇ, 13,000 ਚੱਲੀ ਹੈ ਸਿਰਫ।
ਅੱਛਾ, ਸਿਰਫ 13,000?
ਸਿਰਫ 13,000 ਚੱਲੀ ਵੀਰੇ ਕਾਰ।
ਵੀਰੇ।
ਹਾਂਜੀ, ਤੇ ਕਾਰ ਦਾ ਬਹੁਤ ਵਧੀਆ, ਮਤਲਬ ਆਂਦੀ ਹੈ ਨਾਲ ਦੀ ਨਾਲ ਨਿਕਲ ਜਾਂਦੀ ਹੈ, ਲੋਨ ਫੁੱਲ ਕਰਾ ਦਾਂਗੇ।
ਠੀਕ ਹੈ ਜੀ। ਸੈਲਟੋਸ?
ਸੈਲਟੋਸ ਵੀਰੇ ਫਿਰ ਸਭ ਤੋਂ ਟੌਪ ਮਾਡਲ, ਹਾਲੇ ਰੈਡੀ ਵੀ ਨਹੀਂ ਹੋਈ ਸੀ। ਮੈਂ ਕਿਹਾ ਚਲੋ ਆਪਾਂ ਕਾਊਂਟਰ ਤੇ ਲਾ ਕੇ ਇੱਕ ਵਾਰੀ ਦਿਖਾ ਦਿੰਦੇ ਆ। ਕੰਪਾਊਂਡ ਡਰਾਈ ਕਲੀਨ, ਬਫਿੰਗ ਬੂਕਿੰਗ, ਸੈਰਾਮਿਕ ਕਰਕੇ ਦਵਾਂਗੇ ਤੁਹਾਨੂੰ।
ਠੀਕ ਹੈ।
ਠੀਕ ਹੈ ਜੀ, ਟੌਪ ਮਾਡਲ ਦੀ ਹੈ, 21 ਲੱਖ ਰੁਪਏ ਵਾਲਾ ਮਾਡਲ ਹੈ, GT ਹੈ। ਠੀਕ ਹੈ ਜੀ, ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ 9,50,000 ਦੀ, 9,50,000 ਦਾ ਜ਼ੀਰੋ ਡਾਉਨ ਪੇਮੈਂਟ ਤੇ ਕਾਰ ਫਾਈਨਾਂਸ ਕਰਾ ਦਾਂਗੇ।
ਲਓ ਜੀ, 9,50,000 ਤੁਹਾਨੂੰ ਸੈਲਟੋਸ ਮਿਲ ਜੂਗੀ ਸਨਰੂਫ ਵਾਲੀ।
ਹਾਂਜੀ, ਸਨਰੂਫ ਵਾਲੀ।
ਤੇ ਅੱਗੇ ਆ ਗਈ XUV।
ਵੀਰੇ XUV 2019 model ਫਸਟ ਓਨਰ, ਇਹ 5,40,000 ਦੀ ਕਾਰ ਹੈ, 5 ਲੱਖ ਦਾ ਲੋਨ ਹੋ ਜਾਊਗਾ ਤੇ 40,000 ਡਾਉਨ ਪੇਮੈਂਟ ਲੈ ਕੇ ਆਓ, ਕਾਰ ਘਰੇ ਲੈ ਕੇ ਜਾਓ ਆਪਣੇ।
ਜੀ, ਲਓ ਜੀ, 5,40,000 ਚ ਤੁਹਾਨੂੰ ਇਹ ਕਾਰ ਮਿਲ ਜੂਗੀ। ਅੱਗੇ ਆ ਗਈ ਵੈਗਨਾਰ।
ਵੈਗਨਰ ਪੈਟਰੋਲ ਪਲੱਸ CNG, ਘਰੇਲੂ ਚੱਲੀ ਕਾਰ। ਇੱਕ ਹੁੰਦੀ ਟੈਕਸੀ ਚੱਲੀ ਹੁੰਦੀ ਹੈ, ਇਹ ਘਰੇਲੂ ਚੱਲੀ, ਲਾਈਟ ਟਾਇਰ, ਸਾਰੀ ਅਸੈਸਰੀ ਬੰਦੇ ਨੇ, ਬੀਕਨ ਲਾਈਟ, ਟੱਚ ਪੈਨਲ, ਸਾਰੀ ਅਸੈਸਰੀ ਮਤਲਬ ਲਵਾਈ ਹੋਈ ਬੰਦੇ ਨੇ। ਕਾਰ ਵੀਰੇ ਦੇ ਦਾਂਗੇ 4,60,000 ਦੀ, 23 ਮਾਡਲ ਹੈ, ਪੈਟਰੋਲ ਪਲੱਸ ਸੀਐਨਜੀ, ਜਿਹੜੀ ਇਸ ਟਾਈਮ ਪੈਂਦੀ 8 ਤੋਂ 8.5 ਲੱਖ ਰੁਪਏ ਦੀ।
ਠੀਕ ਹੈ ਵੀਰੇ।
ਆਪਾਂ ਕਾਰ ਤੁਹਾਨੂੰ ਜ਼ੀਰੋ ਡਾਉਨ ਪੇਮੈਂਟ ਤੇ 4,60,000 ਦਾ ਲੋਨ
ਲਓ ਜੀ, ਜ਼ੀਰੋ ਡਾਉਨ ਪੇਮੈਂਟ ਤੇ ਇਹ ਵੀ ਕਾਰ ਤੁਹਾਨੂੰ ਮਿਲ ਜੂਗੀ।
ਹਾਂਜੀ, ਜ਼ੀਰੋ ਡਾਉਨ ਪੇਮੈਂਟ ਤੇ ਇਹ ਵੀ ਕਾਰ ਫਾਈਨਾਂਸ ਕਰਾ ਵੀਰੇ।
ਇੱਧਰ ਵੈਨਿਊ ਖੜੀ ਆ, ਦਿਖਾ ਦਈਏ।
ਵੈਨਿਊ ਸਿਰਫ 6000 ਚੱਲੀ, ਜਿਹੜੀ ਤੁਹਾਨੂੰ ਦੱਸੀ ਸੀਗੀ। ਇਹ ਕਾਰ ਤੁਹਾਨੂੰ ਆਪਾਂ ਦੇ ਦਾਂਗੇ ਵੀਰੇ 7,99,000 ਦੀ।
ਮਾਡਲ ਕਿੰਨਾ ਹੈ?
2024 ਮਾਡਲ, 7,99,000 ਦੀ ਕਾਰ ਦੇ ਦਾਂਗੇ ਵੀਰੇ।
ਲਓ ਜੀ, ਸਿਰਫ 6000 ਚੱਲੀ ਹੋਈ, 2024 ਮਾਡਲ ਕਾਰ।
ਐਨਆਰਆਈ ਪਾਰਟੀ ਦੀ ਕਾਰ ਹੈ, ਬੁਲਬੁਲ ਦਾ ਬੱਚਾ ਹੈ, ਆਪਣੇ ਤੋਂ ਹੀ ਲੈ ਕੇ ਗਿਆ ਸੀਗਾ, ਆਪਾਂ ਨੂੰ ਤੇ ਫਿਰ ਦੇ ਕੇ ਗਏ ਆ ਕਾਰ। ਹਾਂਜੀ, ਪਹਿਲਾਂ ਵੀ ਆਪਾਂ ਇਹਨਾਂ ਨੂੰ 3000 ਚੱਲੀ ਦਿੱਤੀ ਸੀਗੀ। ਹੁਣ ਵੀਰੇ ਨੇ 6000 ਚਲਾਤੀ ਹੈ ਤੇ ਸਾਰੀ ਬੰਪਰ ਟੂ ਬੰਪਰ ਓਰੀਜਨਲ ਹੈ।
ਠੀਕ ਹੈ।
ਬਸ ਵੇਚਣੀ ਤਾਂ ਹੈ, ਬਾਹਰ ਜਾਣਾ ਬਸ। ਬਾਹਰ ਜਾਣਾ ਹੈ। ਪਹਿਲਾਂ ਵੀ ਬਾਹਰੋਂ ਆਏ ਸੀਗੇ, 2-3 ਮਹੀਨੇ ਰੱਖੀ ਹੈ, ਫਿਰ ਆਪਾਂ ਨੂੰ ਦੇ ਗਏ ਆ।
ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਇਹਨਾਂ 'ਚ ਕੋਈ ਵੀ ਕਾਰ ਲੈਣੀ ਆ ਤੁਸੀਂ, ਹੋਰ ਵੀ ਜੇ ਕੋਈ ਕਾਰ ਲੈਣੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਇਨਕੁਆਇਰੀ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।